ਹਰਜੀਤ ਜੀ, ਬੀਤੇ ਦਿਨੀ ਜਿਹੜਾ ਹੈ ਵਾਰਡ ਨੰਬਰ 6 ਦੇ ਵਿੱਚ ਵੀ ਜਿਹੜਾ ਹੈ ਕਰੰਟ ਲੱਗਣ ਕਾਰਨ ਦੋ ਗਊਆਂ ਦੀ ਜਿਹੜੀ ਮੌਤ ਹੋਈ ਹੈ ਤੇ 2 ਦਿਨ ਪਹਿਲਾਂ ਜਿਹੜਾ ਹੈ ਲਾਂਡਰਾ ਰੋਡ ਤੇ ਜਿਹੜੀ ਹੈ ਇੱਕ ਸਾਂਢ ਦੀ ਜਿਹੜੀ ਮੌਤ ਹੋਈ ਹੈ ਕਰੰਟ ਲੱਗਣ ਨਾਲ, ਤੁਸੀਂ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ?
ਮੈਂ ਬਾਈ ਜੀ ਇਹੀ ਕਹਿਣਾ ਚਾਹੁੰਦਾ, ਅਸੀਂ ਉਸ ਦਿਨ ਵੀ ਇਹਨਾਂ ਨੂੰ ਕਿਹਾ ਸੀ, ਮਿਊਨਿਸਪਲ ਕੌਂਸਲ ਨੂੰ ਤੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਸੀਗੀ ਵੀ ਜੇ ਤੁਸੀਂ ਨਹੀਂ ਅੱਗੇ ਤੋਂ ਇਹਨਾਂ ਨੂੰ ਚੱਕਦੇ ਤਾਂ ਅਸੀਂ ਜਿਹੜੇ ਹੈਗੇ ਅੱਗੇ ਤੋਂ ਸਾਂਢ ਤੇ ਗਊਆਂ ਜੋ ਵੀ ਕੋਈ ਜਾਨਵਰ ਇਦਾਂ ਮਰੇਗਾ, ਅਸੀਂ ਚੱਕ ਕੇ ਮਿਊਨਿਸਪਲ ਕੌਂਸਲ ਦੇ ਦਫ਼ਤਰ ਦੇ ਬਾਹਰ ਸਿੱਟ ਕੇ ਆਵਾਂਗੇ। ਸਿੱਟਣ ਨੂੰ ਅਸੀਂ ਅੱਜ ਵੀ ਸਿੱਟ ਸਕਦੇ ਹਾਂ, ਠੀਕ ਹੈ, ਪਰ ਇਸ ਕਰਕੇ ਨਹੀਂ ਕਿ ਸਾਡੀ ਪ੍ਰਸ਼ਾਸਨ ਨਾਲ ਅਸੀਂ ਕੋਈ ਲਿਹਾਜ਼ ਕਰ ਰਹੇ ਹਾਂ, ਕੋਈ ਲਿਹਾਜ਼ ਨਹੀਂ, ਸਿੱਟਣ ਨੂੰ ਅਸੀਂ ਸਿੱਟ ਸਕਦੇ ਹਾਂ। ਅਸੀਂ ਸਿਰਫ ਲਿਹਾਜ਼ ਇਸ ਬੇਜ਼ਬਾਨ ਦੀ ਕਰ ਰਹੇ ਹਾਂ ਕਿ ਅਸੀਂ ਇਹਨੂੰ ਰੋਲਣਾ ਨਹੀਂ ਚਾਹੁੰਦੇ, ਕਿਉਂਕਿ ਜੇ ਇਹਨੂੰ ਅਸੀਂ ਅੱਜ ਚੱਕਿਆ, ਇਹਦੀ ਉਹ ਸਥਿਤੀ ਹੈਗੀ ਹੈ, ਮਾੜੀ ਪੋਜੀਸ਼ਨ ਹੈ ਇਹਦੀ ਕਿ ਇਹ ਫੁੱਲ ਚੁੱਕਿਆ ਤੇ ਜੇ ਇਹਨੂੰ ਮਾੜਾ ਮੋਟਾ ਅਸੀਂ ਥੱਲਿਆ ਉਹ ਕੀਤਾ ਤੇ ਇਹਦੇ ਨਾਲ ਜਿਹੜੇ ਬਲਾਸਟ ਹੋ ਜਾਊਗਾ, ਇਹਦੇ ਜਿਹੜੀ ਮਾੜੀ ਮੋਟੀ ਬਚਿਆ ਇਹ ਉਹ ਵੀ ਨਸ਼ਟ ਹੋ ਜਾਏਗਾ। ਇਸ ਕਰਕੇ ਅਸੀਂ ਇਸ ਜਾਨਵਰ ਤੇ ਬੇਜ਼ਬਾਨ ਤੇ ਤਰਸ ਕਰ ਰਹੇ ਹਾਂ। ਅਸੀਂ ਕੋਈ ਕਿਸੇ ਪ੍ਰਸ਼ਾਸਨ ਤੇ ਤਰਸ ਨਹੀਂ ਕਰ ਰਹੇ, ਕੁਝ ਨਹੀਂ ਕਰ ਰਹੇ ਅਸੀਂ। ਸਾਡਾ ਕਿਸੇ ਨਾਲ ਕੋਈ ਲਿਹਾਜ਼ ਨਹੀਂ ਹੈ, ਕਿਸੇ ਐਮਸੀ ਨਾਲ ਨਹੀਂ, ਕਿਸੇ ਪ੍ਰਧਾਨ ਨਾਲ ਨਹੀਂ, ਸਭ ਉਹਨਾਂ ਦੀ ਨਲਾਇਕੀ ਹੈ ਜੋ ਇਦਾਂ ਦੀਆਂ ਘਟਨਾਵਾਂ ਹੋ ਰਹੀਆਂ। ਇਹਨਾਂ ਨੂੰ ਨਹੀਂ ਇੱਕ ਜਗ੍ਹਾ ਰੱਖਿਆ ਜਾਂਦਾ, ਗਊਸ਼ਾਲਾ ਨਹੀਂ ਬਣਾਈ ਜਾ ਰਹੀ ਖਰੜ ਦੀ। 17 ਏਕੜ ਜਗ੍ਹਾ ਪਈ ਹੈ, ਪਰ ਉੱਥੇ ਕੋਈ ਇਹਨਾਂ ਦਾ ਜਿਹੜਾ ਹੈਗਾ, ਹੋ ਸਕਦਾ ਇਹ ਬਚ ਜਾਂਦਾ ਜੇ ਸਾਡੇ ਕੋਲ ਪ੍ਰੋਪਰ ਸਾਧਨ ਹੁੰਦੇ, ਇਹਨੂੰ ਚੱਕ ਕੇ ਲੈ ਜਾਂਦੀ ਮਿਊਨਿਸਪਲ ਕੌਂਸਲ, ਉਦੋਂ ਹੀ ਹੋ ਸਕਦਾ ਇਹ ਬੇਜ਼ਬਾਨ ਦੀ ਜਾਨ ਬਚਾਈ ਜਾ ਸਕਦੀ ਸੀ। ਪਰ ਇਹ ਮਰ ਗਿਆ, ਇਹਦੀ ਜ਼ਿੰਮੇਵਾਰ ਵੀ ਸਾਡੀ ਮਿਊਨਿਸਪਲ ਕੌਂਸਲ, ਪ੍ਰਸ਼ਾਸਨ, ਖਰੜ ਦੇ ਕੌਂਸਲਰ ਤੇ ਪ੍ਰਧਾਨ ਨੇ ਜਿਹੜੇ ਇਸ ਪ੍ਰਤੀ ਸੰਜੀਦਾ ਨਹੀਂ ਹੈਗੇ ਤੇ ਕੋਈ ਵੀ ਉਪਰਾਲਾ ਨਹੀਂ ਕਰ ਰਹੇ ਇਹਨਾਂ ਦੀ ਸਾਂਭ ਸੰਭਾਲ ਲਈ ਤੇ ਰੱਖਿਆ।
ਹਰਜੀਤ ਜੀ, ਇੱਕ ਪਾਸੇ ਤਾਂ ਨਗਰ ਕੌਂਸਲ ਕਹਿੰਦੀ ਹੈ ਇਹਨਾਂ ਅਵਾਰਾ ਪਸ਼ੂਆਂ ਦੀ ਜਿਹੜੀ ਹੈ ਦੇਖਭਾਲ ਜਿਹੜੀ ਗਊਸ਼ਾਲਾ ਦੀ ਹੈ, ਇਹ ਨਗਰ ਕੌਂਸਲ ਕਿਉਂ ਭੱਜ ਰਹੀ ਹੈ ਇਸ ਚੀਜ਼ ਨੂੰ, ਜਦਕਿ ਨਗਰ ਕੌਂਸਲ ਦੇ ਵਿੱਚ ਜਿਹੜਾ ਗਊ ਸੈਸ ਦੇ ਨਾਮ ਤੇ ਜਿਹੜਾ 36 ਲੱਖ ਰੁਪਏ ਜਿਹੜਾ ਉਹਨਾਂ ਦੇ ਕੋਲ ਟੈਕਸ ਪਿਆ ਹੈ?
ਬਿਲਕੁਲ ਜੀ, ਇਹਦੇ ਬਾਰੇ ਜਾਣਕਾਰੀ ਚਲੋ ਸਾਡੇ ਭੁਪਿੰਦਰ ਸ਼ਰਮਾ ਜੀ ਸੰਚਾਲਕ ਗਊਸ਼ਾਲਾ ਦੇ ਨੇ ਅੰਬਿਕਾ ਦੇਵੀ ਦੇ, ਇਹ ਦੱਸ ਸਕਦੇ ਆ। ਪਰ ਮੈਂ ਤਾਂ ਇਹ ਕਹੂੰਗਾ ਵੀ ਇਹਨਾਂ ਕੋਲ ਜਿੰਨਾ ਕੁ ਹੁੰਦਾ ਫੇਰ ਵੀ ਮੇਰੇ ਖਿਆਲ ਉੱਥੇ 300 ਗਊ ਦੀ ਜਗ੍ਹਾ ਹੈ, ਫੇਰ ਵੀ 400 450 ਗਊ ਪਤਾ ਨਹੀਂ ਕਿਵੇਂ ਐਡਜਸਟ ਕਰ ਰਹੇ ਆ। ਮੈਨੂੰ ਲੱਗਦਾ ਇਹਨਾਂ ਦੇ ਵੀ ਹੁਣ ਹੱਥ ਖੜੇ ਨੇ, ਕੀ ਕਰਨ, ਇਹ ਮਜਬੂਰੀ ਹੈ ਵੀ ਇੱਕ ਬੇਜ਼ਬਾਨਾਂ ਨੂੰ ਸਾਂਭਣਾ ਪੈ ਰਿਹਾ। ਪਰ ਮਿਊਨਿਸਪਲ ਕੌਂਸਲ ਦੀ ਨਲਾਇਕੀ ਹੈ ਕਿ ਇੰਨਾ ਫੰਡ ਹੋਣ ਦੇ ਬਾਵਜੂਦ ਵੀ ਕਰੋੜਾਂ ਰੁਪਏ ਦੀ ਮਿਊਨਿਸਪਲ ਕੌਂਸਲ ਖਰੜ ਹੈ, ਇਹ ਇਹਨਾਂ ਦੀ ਨਲਾਇਕੀ ਹੈ ਜੋ ਇਹ ਇੱਕ ਇਹਨਾਂ ਦੀ ਸਾਂਭ ਸੰਭਾਲ ਲਈ ਜਿਹੜੀ ਜਗ੍ਹਾ ਉਹਨੂੰ ਤਿਆਰ ਨਹੀਂ ਕਰ ਸਕਦੇ। ਇਸ ਬਾਰੇ ਹੋਰ ਜਾਣਕਾਰੀ ਤੁਹਾਨੂੰ ਸਾਡੇ ਭੁਪਿੰਦਰ ਸ਼ਰਮਾ ਜੀ ਦੇਣਗੇ।
ਭੁਪਿੰਦਰ ਜੀ, ਤੁਸੀਂ ਰਾਸ਼ਟਰੀ ਗਊ ਸੇਵਾ ਗਊਸ਼ਾਲਾ ਸੰਘ ਦੇ ਪ੍ਰਧਾਨ ਵੀ ਹੋ ਤੇ ਗਊਸ਼ਾਲਾ ਖਰੜ ਦੇ ਤੁਸੀਂ ਸੰਚਾਲਕ ਵੀ ਹੋ, ਕੀ ਕਹਿਣਾ ਚਾਹੁੰਦੇ ਇਹਦੇ ਬਾਰੇ ਜਿਹੜਾ ਇਹ ਬੀਤੀ ਰਾਤ ਜਿਹੜਾ ਸਾਂਢ ਨੂੰ ਕਰੰਟ ਲੱਗਣ ਨਾਲ ਜਿਹੜੀ ਮੌਤ ਹੋਈ ਹੈ?
ਤਾਂ ਧੰਨਵਾਦ ਮੋਹਿਤ ਜੀ। ਇਹ ਜਿਹੜਾ ਕਰੰਟ ਲੱਗਣ ਨਾਲ ਨਹੀਂ, ਐਕਸੀਡੈਂਟ ਹੋਇਆ। ਐਕਸੀਡੈਂਟ ਤੋਂ ਬਾਅਦ ਆ ਬੱਲੀ ਪਾਈ ਹੋਈ ਆ, 2 ਦਿਨ ਹੋ ਗਏ। ਪ੍ਰਸ਼ਾਸਨ ਦਾ ਕੋਈ ਇਸ ਵੱਲ, ਮਿਊਨਿਸਪਲ ਕੌਂਸਲ ਦਾ, ਮਿਊਨਿਸਪਲ ਕੌਂਸਲ ਦੇ ਕਿਸੇ ਦਫ਼ਤਰ ਦਾ, ਕਿਸੇ ਸਫਾਈ ਕਰਮਚਾਰੀ ਦਾ, ਕਿਸੇ ਦਾ ਵੀ ਕੋਈ ਧਿਆਨ ਇੱਧਰ ਨਹੀਂ ਹੋਇਆ। ਐਮਸੀ ਇੱਥੋਂ ਹੀ ਖਰੜ ਸ਼ਹਿਰ ਨੂੰ ਜਾਂਦਾ, ਲਗਭਗ ਸ਼ਿਵਾਲਿਕ ਦਾ ਤੇ ਉਹਦਾ ਐਮਸੀ ਜਿਹੜਾ ਹੈਗਾ ਉਹ ਇੱਥੋਂ ਜਾਂਦਾ, ਸੰਤੇ ਮਾਜਰੇ ਦਾ ਜਿਹੜਾ ਐਮਸੀ ਹੈ, ਉਹਨੇ ਵੀ ਦੇਖਿਆ ਹੋਊਗਾ। ਲੇਕਿਨ ਸ਼ਹਿਰ ਪ੍ਰਤੀ, ਸ਼ਹਿਰ ਦੇ ਕੰਮਾਂ ਦੇ ਪ੍ਰਤੀ, ਆਪਣੇ ਵਾਰਡ ਦੇ ਕੰਮਾਂ ਦੇ ਪ੍ਰਤੀ ਇਹ ਲੋਕ ਪੂਰੇ ਨਕਾਰਾ ਨੇ, ਫੇਲ ਹੋ ਚੁੱਕੇ ਨੇ। ਪ੍ਰਸ਼ਾਸਨ ਦਾ ਬਿਲਕੁਲ ਇੱਧਰ ਵੱਲੋਂ ਹੱਥ ਨਹੀਂ, ਨਾ ਐਸਡੀਐਮ ਸਾਹਿਬ ਕੋਈ ਕਿਸੇ ਤਰ੍ਹਾਂ ਦਾ ਐਕਸ਼ਨ ਕਰ ਰਹੇ ਨੇ, ਨਾ ਕਿਸੇ ਤਰ੍ਹਾਂ ਦੀ ਮਿਊਨਿਸਪਲ ਕੌਂਸਲ ਕਰ ਰਹੀ ਹੈ। ਈਓ ਮਹੀਨੇ 'ਚ ਚਾਰ ਚਾਰ ਬਦਲਦੇ ਨੇ। ਹਾਲਾਤ ਇਹ ਨੇ, ਸ਼ਹਿਰ ਲਵਾਰਸ ਹੋ ਚੁੱਕਿਆ। ਜੋ ਕੰਮ ਸਰਕਾਰਾਂ ਦੇ ਨੇ, ਉਹ ਵੀ ਇਸੇ ਕਰਕੇ ਨਹੀਂ ਕਰ ਰਹੀ ਕਿ ਇੱਥੇ ਜਿਹੜੀ ਆਪੋਜੀਸ਼ਨ ਹੈ, ਉਹਨੇ ਵੀ ਅੱਜ ਤੱਕ ਕੋਈ ਕਿਸੇ ਤਰ੍ਹਾਂ ਦਾ ਜਿਹੜਾ ਕਦਮ ਹੈ, ਕੋਈ ਐਕਸ਼ਨ ਜਿਹੜਾ ਹੈਗਾ ਚੁੱਕਿਆ ਨਹੀਂ। ਆਉਣਗੇ ਇਲੈਕਸ਼ਨ ਲੜਨੇ ਦੇ ਸਮੇਂ ਤੁਹਾਨੂੰ ਦੇਖਣਗੇ, ਹੋਰ ਪਾਸੇ ਜਾਣਗੇ। ਹੁਣ ਜਦੋਂ ਹੁੰਦਾ ਵੀ ਸ਼ਹਿਰ ਦੇ ਵਿੱਚ ਜੇ ਸਰਕਾਰ ਕੰਮ ਨਹੀਂ ਕਰ ਰਹੀ ਤਾਂ ਆਪੋਜੀਸ਼ਨ ਆਪਣਾ ਰੋਲ ਅਦਾ ਕਰੇ। ਇੱਥੇ ਕੋਈ ਬੀਜੇਪੀ ਨਹੀਂ, ਨਹੀਂ ਹਾਏ ਹੱਤਿਆ ਕਰਨਗੇ ਬੀਜੇਪੀ ਵਾਲੇ ਪਾ ਪਾ ਗਲਿਆਂ 'ਚ ਪਟਕੇ। ਕੋਈ ਇੱਥੇ ਕਾਂਗਰਸ ਨਹੀਂ, ਕੋਈ ਹੋਰ ਪਾਰਟੀ ਨਹੀਂ, ਨਾ ਅਕਾਲੀ ਦਲ ਦਾ ਕੋਈ ਨੁਮਾਇੰਦਾ। ਸੋ ਕਹਿਣ ਦਾ ਭਾਵ ਇਹ ਹੈ ਵੀ ਸ਼ਹਿਰ ਲਵਾਰਸ ਹੈ, ਇਹ ਪਸ਼ੂ ਲਵਾਰਸ ਨੇ, ਇੱਥੇ ਦੇ ਲੋਕ ਲਵਾਰਸ ਨੇ। ਨਾ ਪ੍ਰਸ਼ਾਸਨ ਦੇ ਕੋਲ ਕੋਈ ਸੋਚ ਹੈ, ਨਾ ਕੋਈ ਨੀਤੀ ਹੈ, ਨਾ ਚੰਗੀ ਨੀਅਤ ਹੈ। ਸਾਰੀਆਂ ਚੀਜ਼ਾਂ ਦੇ ਵਿੱਚ ਖੋਟ ਹੈ। ਇਸ ਕਰਕੇ ਬਾਰ-ਬਾਰ ਜਿਵੇਂ ਹਰਜੀਤ ਨੇ ਕਿਹਾ, ਅੱਜ ਜੇ ਹਾਲਾਤ ਇਹਦੇ ਨਾ ਹੁੰਦੇ, 2 ਦਿਨ ਦਾ ਨਾ ਫੁੱਲਿਆ ਪਾਉਂਦਾ ਇਹ ਨੰਦੀ, ਤਾਂ ਹਾਲਾਤ ਇਹ ਹੁੰਦੇ ਵੀ ਅੱਜ ਮਿਊਨਿਸਪਲ ਕੌਂਸਲ ਨਹੀਂ, ਅੱਜ ਈਓ ਦੇ ਕਮਰੇ ਦੇ ਅੰਦਰ ਉਹਨੂੰ ਰੱਖ ਕੇ ਆਉਂਦੇ। ਸੋ ਇਹ ਚੇਤਾਵਨੀ ਹੈ, ਇਹ ਚੇਤਾਵਨੀ ਨੂੰ ਸਮਝ ਲੈਣ, ਜਾਂ ਤਾਂ ਆਪਦੇ ਕੰਮ ਸਹੀ ਢੰਗ ਨਾਲ ਕਰ ਲੈਣ, ਨਹੀਂ ਫਿਰ ਕੰਮ ਕਿਵੇਂ ਕਰਾਉਣੇ ਆ, ਉਹ ਪਹਿਲਾਂ ਵੀ ਅਸੀਂ ਕਰਾਉਂਦੇ ਰਹੇ ਹਾਂ, ਹੁਣ ਵੀ ਕਰਾਵਾਂਗੇ ਤੇ ਅੱਗੇ ਨੂੰ ਵੀ ਕਰਾਉਂਦੇ ਰਹਾਂਗੇ। ਸੋ ਕਹਿਣ ਦਾ ਭਾਵ ਇਹ ਹੈ, ਜਿਹਦੀ ਜ਼ਿੰਮੇਵਾਰੀ ਹੈ ਉਹ ਆਪਦੀ ਸੰਭਾਲੇ। ਜੇ ਆਪਣੀ ਜ਼ਿੰਮੇਵਾਰੀ, ਆਪਣੀ ਡਿਊਟੀ ਦੇ ਵਿੱਚ ਕੋਈ ਕੁਤਾਹੀ ਕਰੂਗਾ ਤਾਂ ਉਹਦੇ ਨਾਲ ਜੋ ਹੋਣਾ ਚਾਹੀਦਾ ਉਸੇ ਤਰ੍ਹਾਂ ਦਾ ਵਰਤਾਓ ਹੋਊਗਾ।
ਭੁਪਿੰਦਰ ਜੀ,
ਇਹ ਦਫਨਾਇਆ ਬਾਈ ਜੀ, ਹੁਣ ਦੇਖ ਲਓ। ਲੱਖ ਲਾਹਨਤ ਹੈ ਖਰੜ ਪ੍ਰਸ਼ਾਸਨ ਤੇ, ਮਿਊਨਿਸਪਲ ਕੌਂਸਲ ਤੇ। ਆ ਸਾਰੇ ਸਮਾਜ ਸੇਵੀਆਂ ਵੱਲੋਂ ਕੀਤਾ ਜਾ ਰਿਹਾ ਬਾਈ ਦਫਨਾ ਕੇ। ਭੁਪਿੰਦਰ ਜੀ, ਪੰਡਤ ਜੀ, ਅਮਿਤ ਸੇਠੀ ਜੀ, ਲੱਕੀ ਜੀ, ਸਾਰਿਆਂ ਵੱਲੋਂ ਬਾਈ ਜੀ ਕਰਕੇ ਹੁਣ ਦਫਨਾਉਣ ਜਾ ਰਹੇ ਆ ਇਹਨੂੰ। ਇਹਦੀ ਆਤਮਾ ਨੂੰ ਸ਼ਾਂਤੀ ਮਿਲੇ। ਈਓ ਸਾਹਿਬ, ਤੁਹਾਨੂੰ ਇੱਕ ਵਾਰ ਫੇਰ ਬੇਨਤੀ ਹੈ, ਮਿਊਨਿਸਪਲ ਕੌਂਸਲ ਪ੍ਰਧਾਨ ਤੇ ਐਮਸੀਆਂ ਨੂੰ ਵੀ ਇਹ ਬੇਨਤੀ ਤੁਹਾਨੂੰ ਕਰ ਰਹੇ ਆ ਫੇਰ ਇੱਕ ਵਾਰ ਵੀ ਅਗਲੀ ਵਾਰ ਇਹੋ ਜਿਹੀ ਨੌਬਤ ਨਾ ਆਵੇ ਵੀ ਤੁਸੀਂ ਹੱਲ ਨਾ ਕਰੋ ਇਹਨਾਂ ਦਾ। ਤੇ ਅਸੀਂ ਜੋ ਕਹਿੰਦੇ ਆ ਕਰਦੇ ਜ਼ਰੂਰ ਹੁੰਦੇ ਆ, ਤੁਹਾਨੂੰ ਕਰਕੇ ਵੀ ਦਿਖਾਵਾਂਗੇ ਤੇ ਤੁਹਾਡੀ ਮਿਊਨਿਸਪਲ ਕੌਂਸਲ ਦਫ਼ਤਰ ਦੇ ਬਾਹਰ ਛੱਡ ਕੇ ਆਵਾਂਗੇ। ਜੇ ਅੱਗੇ ਤੋਂ ਕੋਈ ਇਹੋ ਜਿਹਾ ਤੁਸੀਂ ਇਹਨਾਂ ਦੀ ਨਾ ਦੇਖਭਾਲ ਕੀਤੀ ਤੇ ਐਦਾਂ ਕਿਸੇ ਦੀ ਜਿਹੜੀ ਹੈ ਐਕਸੀਡੈਂਟਲ ਡੈਥ ਹੋ ਗਈ ਜਾਂ ਕਰੰਟ ਲੱਗ ਕੇ ਡੈਥ ਹੋ ਗਈ ਜਾਂ ਕਿਸੇ ਵੀ ਤਰੀਕੇ ਨਾਲ ਬੇਜ਼ਬਾਨ ਦੀ ਡੈਥ ਹੋ ਜਾਂਦੀ ਹੈ, ਤਾਂ ਅਸੀਂ ਜ਼ਰੂਰ, ਕਿਉਂਕਿ ਤੁਹਾਡੇ ਕੋਲ ਲੱਖਾਂ ਰੁਪਈਆ ਪਏ ਨੇ, ਕਾਓ ਸੈਸ ਪਿਆ, ਤੁਸੀਂ ਜਿਹੜਾ ਲਾ ਕੇ ਰਾਜੀ ਨਹੀਂ ਹੈ। ਤੁਹਾਨੂੰ ਬੇਨਤੀ ਹੈ ਵੀ ਇਹਦਾ ਹੱਲ ਜ਼ਰੂਰ ਕਰ ਦਿਓ, ਨਹੀਂ ਅਗਲੀ ਵਾਰ ਇਹ ਜ਼ਰੂਰ ਤੁਹਾਡੇ ਦਫ਼ਤਰ ਦੇ ਬਾਹਰ ਇਹਨਾਂ ਨੂੰ ਛੱਡ ਕੇ ਆਵਾਂਗੇ ਅਸੀਂ ਤੇ ਰੱਖ ਕੇ ਆਵਾਂਗੇ।
India Crime News, जुल्म के खिलाफ जंग। आप देख रहे हैं India Crime News.